ਪਤਾ ਨਹੀਂ ਕਿੱਥੇ ਬੈਠੀ, ਕਿੰਨਾ ਹਨੇਰਾ ਜਿਹਾ ਕੀਤਾ। ਹੁਣ ਤੇਰਾ ਸਿਰ ਪੀੜ ਹੋਣ ਡਿਆ, ਕੱਲ ਦੀ ਸੱਟ ਲਾਈ ਇਹਨੇ।
ਹਾਂ, ਹੱਛੂ ਦੇ ਜ਼ਿਆਦੇ, ਮੇਰਾ ਤੇ ਇੱਕੋ ਸੂਟ।
ਬੁਰੇ ਹਾਲ ਹੋਣ ਡਿਆ ਕਰ। ਹੈਂ ਪੰਮੋ, ਬੈਠੀ ਆ?
ਹਾਂਜੀ, ਬੈਠੀ ਆ।
ਅੱਛਾ, ਹੋਰ ਪਾਣੀ ਪਿਆ ਹਾਂ ਘੁੱਟ ਕੇ ਮੈਨੂੰ।
ਕਿਉਂ, ਲਾਡਲੀ ਕਿੱਥੇ ਗਈ ਹੈ ਪ੍ਰੀਤ? ਉਹਨੇ ਨੀ ਪਿਆਇਆ ਤੁਹਾਨੂੰ ਪਾਣੀ?
ਭੈਣਾ, ਉਹ ਤੇ ਪਿਆਉਂਦੀ ਫਿਰ ਜਿੰਨੇ ਜੋਗੀ ਹੈਗੀ ਵਾਧੂ ਕਰਦੀ।
ਤਾਂ ਫਿਰ ਇਧਰੋਂ ਪਾਣੀ ਕਾਹਦਾ?
ਤੂੰ ਤੇ ਕੱਲ ਦੀ ਸੱਟ ਲਾਤੀ ਆ ਤੇ ਉਹੀ ਪੁੱਛਣ ਦੱਸਣ ਡਈ ਆ।
ਕਿੱਡਾ ਕੁ ਕਿਤੇ ਤੁਹਾਨੂੰ ਫੱਟ ਲਾਤਾ, ਕਿੱਡਾ ਕੁ ਕਿਤੇ?
ਆ ਵੇ ਮੇਰੇ ਪੱਟੀ ਵੱਜੀ, ਮੇਰਾ ਸਿਰ ਇੰਨਾ ਪੀੜ ਕਰਦਾ।
ਉਹ ਤੇ ਵੈਸੇ ਹੀ ਉਹਨੇ ਫੜ ਕੇ ਇੰਨਾ, ਉਹਨੇ ਵੀ ਐਡਾ ਹਊਆ ਬਣਾਇਆ, ਤੁਸੀਂ ਵੀ ਐਡਾ ਹਊਆ ਬਣਾਇਆ, ਪਤਾ ਨਹੀਂ ਮਾੜਾ ਜਿਹਾ ਹੱਥ ਵੱਜਾ ਕਿ ਨਹੀਂ ਵੱਜਾ। ਤੁਸੀਂ ਤੇ ਐ ਗੱਲ ਬੰਨੀ ਸਾਰੇ ਡੇਰੇ ਤੇ ਆਂਢ ਗੁਆਂਢ ਤੁਸੀਂ ਐ ਕੀਤਾ ਵੀ ਪਤਾ ਨਹੀਂ ਉਹਨੇ ਸੱਟ ਕਿੰਨੀ ਕੁ ਲਾ ਦਿੱਤੀ।
ਤੇ ਜਿੱਦਾਂ ਤੇਰੀ ਕਿਤੇ ਲੱਤ ਲੁੱਤ ਟੁੱਟੀ ਤੇ ਉਦੋਂ ਮੈਂ ਵੀ ਇਹੋ ਗੱਲ ਕਹਿਣਾ ਵੀ ਕੱਪੜੇ ਲਿਆਈ ਕੁੜੀ ਦੇ?
ਤੇ ਫੇਰ ਆਹੋ, ਨਵੇਂ ਲਿਆਈ ਆ।
ਇਹ ਕਿਹੜੇ ਵੇਲੇ ਚਲ ਗਈ?
ਇਹ ਮੇਰੀ ਮੰਮੀ ਉਹਨਾਂ ਪਿਛਲੀ ਵਾਰ ਜਿਹੜੇ ਦਿੱਤੇ ਉਹੀ ਆ ਤੇ ਹੋਰ ਮੈਂ ਕਿਹੜੇ ਵੇਲੇ ਚਲੇ ਗਈ?
ਸਾਰਾ ਕੁਝ ਤੇਰੀ ਮੰਮੀ ਰੇ ਦਿੰਦੇ ਆ ਕਿ ਸਾਰਾ ਕੁਝ ਇੱਥੋਂ ਲੈ ਲੈ ਕੇ ਤੇਰੀ ਮੰਮੀ ਰੀ ਦਿੰਦੇ, ਮੰਮੀ ਰੀ ਦਿੰਦੇ।
ਤੇ ਉੱਥੋਂ ਹੀ ਸਾਰਾ ਪਾਉਂਦੀ ਆ ਤੇ ਜਿਹੜੇ ਇੰਨੇ ਇੰਨੇ ਤੁਸੀਂ ਸੂਟ ਪਾਈ ਬੈਠੇ ਉਹ ਇਹ ਵੀ ਤਾਂ ਉੱਥੋਂ ਹੀ ਆਉਂਦੇ ਰਹੇ। ਹੁਣ ਤੁਹਾਨੂੰ ਪਤਾ ਨਹੀਂ ਉਹਨੇ ਕੀ ਸੰਘਾਤਾ।
ਆ ਵੇ ਨੀ, ਇਹ ਅੱਧਾ ਪਤਾ ਨਹੀਂ ਉਹਨਾਂ ਨੇ ਦੇਤਾ ਕਿ ਨਹੀਂ ਦੇਤਾ ਤੇ ਮੰਮੀ ਦਿੱਤੇ, ਮੰਮੀ ਦਿੱਤੇ, ਗਲੋਂ ਲਵਾ ਲਾ, ਮੰਮੀ ਦਿੱਤੇ ਆ ਤੇ ਪੇਕਿਆਂ ਦੇ, ਪਰ ਜਿਹੜੇ ਪੇਕਿਆਂ ਦੇ ਪਾਉਣੀ ਉਹ ਗਲੋਂ ਲਵਾ ਲਾ।
ਤੇ ਲਾ ਦੋ ਹੈ, ਉਦੋਂ ਤੇ ਬੜੇ ਚੰਗੇ ਲੱਗਦੇ ਸੀ, ਹੁਣ ਦੇਣਾ ਕੱਖ ਵੀ ਨਹੀਂਗਾ।
ਲਾ ਦੋ। ਨੀ ਬਸ਼ਰਮੇ ਦੇ ਕੇ ਮਿਹਣੇ ਮਾਰਦੀ ਫੜੇ ਮੈਂ ਤੇਰੇ ਇਹੋ ਜਿਹੇ ਸੂਟ ਦਿੱਤਿਆਂ ਦਾ।
ਉਹਨੇ ਜੈਨ ਰੱਖੇ। ਨਹੀਂ, ਮੈਂ ਹੁਣ ਦੇਣਾ ਵੀ ਨਹੀਂ, ਜੋ ਕੁਛ ਦੇਤਾ ਬਸ ਠੀਕ ਆ, ਹੁਣ ਨਹੀਂ ਮੈਂ ਲੈ ਕੇ ਆਇਆ ਕਰਨਾ ਕੱਖ ਵੀ।
ਠੀਕ ਆ। ਨਾ ਹੁਣ ਨਾ ਲੈ ਕੇ ਆਵੀਂ ਮੇਰਾ ਕੱਖ, ਜੇ ਲੈ ਕੇ ਆਈ ਤੇ ਮੈਂ ਪਾੜ ਦੇਣਾ ਈ।
ਉਹਦੇ ਵੀ ਇੰਨੇ ਲਿਆਂਦੇ ਉਹਨੇ ਵੀ। ਕੱਲ ਇੱਕ ਵਾਰ ਵੀ ਜ਼ਬਾਨੋਂ ਨਿਕਲਿਆ ਉਹਨੇ ਕਿਤੇ ਛਿੱਤਰ ਲੈ ਕੇ ਮੈਨੂੰ ਪਈ ਸੀ, ਇੱਕ ਵਾਰ ਵੀ ਕਿਹਾ ਉਹਨੂੰ? ਇਹ ਤੇਰਾ ਫਰਜ਼ ਮੇਰੇ ਵਾਲਾ ਤੈਨੂੰ ਬੜਾ ਲੱਗਦਾ ਵਾ ਵੀ ਉਹ ਤਾਂ ਘਰ ਨਾ ਪਾੜੋ, ਘਰ ਨਾ ਪਾੜੋ, ਉਹਨੂੰ ਕਿੱਥੇ ਕੱਢਦਾ ਵਿਚਾਰੀ ਨੂੰ, ਤੇ ਮੈਨੂੰ ਰਲ ਕੇ ਦੋਵੇਂ ਕੱਢ ਦੋ ਹੁਣ ਭਾਵੇਂ।
ਨਹੀਂ, ਮੈਂ ਤੇਰੇ ਨਾਲ ਲੜਨ ਨਹੀਂ ਆਈ ਪੰਮੂ, ਮੇਰਾ ਹੁੰਦਾ ਸਿਰ ਦੁਖਦਾ।
ਆ ਸਿਰ ਦੁਖਦਾ ਹੁੰਦਾ ਤੇ ਫਿਰ ਇੱਥੇ ਭੌਂ ਕੇ ਆਉਣਾ ਸੀ।
ਸੂਟ ਸੂਟ ਫੜਾ ਜਿਹੜੇ ਮੈਂ
ਆ ਸੂਟਾਂ ਕੋਲੋਂ ਬਾਹਾਂ ਆਕੜੀਆਂ, ਸੂਟ ਲੈਣ ਤੇ ਤੋਂ ਆਇਆ ਜਾਂਦਾ ਏਡੀ ਦੂਰ ਤੇ ਆਰਾਮ ਨਾਲ ਚੈਨ ਨਹੀਂ ਕੀਤਾ ਜਾਂਦਾ ਅੰਦਰ।
ਸੂਟ ਫੜਾ ਮੈਨੂੰ ਜਿਹੜੇ ਲਿਆਈ ਆ ਤੇ ਮੈਂ ਇੱਕ ਲਿਆਂਦੇ ਤੇ ਮੈਂ ਉਹਨੂੰ ਕੁੜੀ ਨੂੰ ਵਿੱਚੋਂ ਇੱਕ ਦਵਾਂ ਨਿਆਣੇ ਨੂੰ।
ਕਿਉਂ, ਮੈਂ ਕਾਹਦੇ ਵਾਸਤੇ ਦਵਾਂ? ਹੁਣ ਮੈਂ ਕਾਹਦੇ ਵਾਸਤੇ ਸੂਟ ਦਵਾਂ ਉਹ? ਹੈ ਡੰਡ ਵੀ ਇੰਨੀ ਲਵਾਈ ਮੇਰੀ, ਉਹਦੇ ਕੋਲ ਨਹੀਂ ਆਖਿਆ ਲਿਆ ਤੂੰ ਕੱਢ ਅੰਦਰੋਂ ਅਲਮਾਰੀਆਂ ਬੈੱਡ ਕੱਢ, ਉਹ ਤੇ ਆਖਿਆ ਉੱਥੇ ਦੇ ਉੱਥੇ ਰਹਿਣ ਦੇ ਕਲੇ ਵਧੂ। ਹੈਂ, ਸੂਟ ਬੜੀ ਛੇਤੀ ਆਖਿਆ ਮੈਨੂੰ ਵੰਡ ਕੇ ਦੇਣੀ, ਉਹ ਵੀ ਸਮਾਨ ਦੋ ਨਾ ਵੰਡ ਕੇ ਜਿਹੜਾ ਉਹ ਘਰੋਂ ਸਾਂਝੇ ਘਰੋਂ ਉਹਦੇ ਅੰਦਰ ਰੱਖਿਆ।
ਮੇਰੀ ਸੁਣ ਗੱਲ ਕੰਨ ਖੋਲ ਕੇ ਇੱਕ ਤੂੰ ਧਿਆਨ ਨਾਲ, ਸੂਟ ਦੇ ਦੇ ਚੁੱਪ ਕਰਕੇ ਬੰਦੇ ਦੀ ਧੀ ਬਣ ਕੇ।
ਨਾ ਮੈਂ ਤਾਂ ਨਹੀਂ ਜੇ ਦੇਣਾ ਕੋਈ ਵੀ ਸੂਟ, ਮੈਂ ਸੀਵਣੇ ਦੇ ਆਂਦੇ ਆਪਣੇ ਸੂਟ।
ਤੇ ਦੂਜਾ ਨੰਬਰ ਇੱਧਰ ਆ, ਤੇਰੇ ਮੈਂ ਭਾਂਡੇ ਵੰਡਾਂ ਤੇ ਆਪਣੀ ਰੋਟੀ ਪਕਾ ਤੇ ਆਪਣਾ ਕਰ।
ਮੈਂ ਕੋਈ ਵੀ ਨਹੀਂ ਪਕਾਉਣੀ, ਨਾ ਮੇਰੇ ਤੋਂ ਗਰਮੀ 'ਚ ਕੰਮ ਹੁੰਦਾ, ਨਾ ਮੈਂ ਕਰਨਾ ਤੇ ਨਾ ਮੈਂ ਕਰਨਾ।
ਤੇ ਕੰਮ ਤੇਰੇ ਪਿਓ ਕਰਨਾ ਆਣ ਕੇ ਇੱਥੇ?
ਮੈਂ ਚੱਲੀ ਬਸ, ਮੈਂ ਚਲੇ ਜਾਣਾ। ਮੈਂ ਤਾਂ ਪਾਉਂਦੇ ਕੱਪੜੇ, ਮੈਂ ਆਪਣੇ ਪਿੰਡ ਨੂੰ ਚੱਲੀ, ਮੈਂ ਨਹੀਂ ਆਉਣਾ ਸਾਲ ਇੱਕ।
ਕਿੱਥੇ ਚੱਲ ਜਾਣਾ ਤੂੰ? ਪਿੰਡ ਨੂੰ ਚੱਲੀ ਆ ਤੇ ਮਗਰੋਂ ਲੈ ਭਾਵੇਂ 2 ਸਾਲ ਨਾ ਆਪਦਾ ਖਸਮ ਨੂੰ ਲੈ ਜਾ, ਆਪ ਵੀ ਚੱਲ ਜਾ।
ਸਾਂਭੀ ਨਹੀਂ ਆ ਸਾਂਭੀ ਤਾਂ ਉਹਦਾ ਪੁੱਤ ਆਪ ਸਾਂਭੀ। ਹੈਂ, ਮੈਂ ਕਿਉਂ ਖੜਾ ਲਾਣੀ ਗੋਡੇ ਗੋਡੇ ਤੇਰਾ ਪੁੱਤ ਵਾ ਤੇ ਮੈਂ ਉਹਨੂੰ ਉੱਥੇ ਕਿੱਥੇ ਖੜਾ ਹੈ?
ਮੈਂ ਕੋਲ ਕਿਸੇ ਮੇਰੀ ਰੋਟੀ ਤੇ ਉਹ ਪਕਾਉਂਦੀ ਤੇ ਮੈਂ ਤੇ ਕਿਤੇ ਸਾਹਮਣਾ। ਜਿਹੜੀ ਰੋਟੀ ਪਕਾਉਂਦੀ ਉਹਨੂੰ ਜਾ ਕੇ ਪੁੱਛ।
ਝੂਠ ਮਾਰ ਮੂਰ ਕੇ ਉਹਦਾ ਵਿਆਹ ਲਿਆ ਤੇ ਚੱਲ ਰੁਕਾ ਆਪੇ, ਮੈਂ ਨਹੀਂ।
ਝੂਠ ਮਾਰ ਕੇ ਹੈ ਇਹ ਨੰਗ ਵਾ, ਝੂਠ ਮਾਰ ਕੇ ਵਿਆਹ ਲਿਆ ਬਦਮਾਸ਼ ਨੇ।
ਨਹੀਂ, ਤੂੰ ਆਪੇ ਸਾਂਭ, ਮੈਂ ਨਹੀਂ ਖੜਨਾ ਉਹਨੂੰ, ਆਪੇ ਸਾਂਭ ਆਦੇ ਬੱਚੇ ਆਪ ਸਾਂਭ, ਬੱਚੇ ਮੈਂ ਆਪਣੇ ਲੈ ਚੱਲੀ ਆ ਤੇ ਤੂੰ ਆਪੇ ਸਾਂਭ ਉਹਨੂੰ।
ਇਹ ਝੂਠ ਮਾਰ ਕੇ ਵਿਆਹ ਲਿਆ, ਤੂੰ ਵੱਡੀ ਲੈ ਲਾਟ ਰਵੇ ਕਿਤੇ।
ਚੜਾ ਮੈਨੂੰ ਆਖਾ ਮੇਰਾ ਸਮਾਨ ਜਿਹੜਾ ਮੈਨੂੰ ਕਿਹਾ ਚੜਾ।
ਰੋਟੀ ਮੈਂ ਨਹੀਂ ਪਕਾਉਣੀ, ਮੇਰੀ ਗੱਲ ਸੁਣ ਲੈ, ਬਕਵਾਸ ਨਾ ਕਰ, ਰੋਟੀ ਮੈਂ ਨਹੀਂ ਪਕਾਉਣੀ, ਉਹਨੂੰ ਪੁੱਛ ਜਿਹੜੀ ਮੇਰੀ ਨਹੀਂ ਪਕਾਉਂਦੀ ਆ।
ਤੇ ਮੈਂ ਕਿਉਂ ਸਰੀਕਣੀ ਨੂੰ ਪੁੱਛਾਂ? ਮੈਂ ਕਿਉਂ ਪੁੱਛਾਂ ਸਰੀਕਣੀ ਨੂੰ?
ਤੇ ਫਿਰ ਮੈਂ ਨਹੀਂ ਪਕਾਉਣੀ, ਮੈਂ ਨਹੀਂ ਪਕਾਉਣੀ, ਮੈਂ ਨਹੀਂ ਪਕਾਉਣੀ, ਮੈਂ ਨਹੀਂ ਪਕਾਉਣੀ।
ਉਹ ਤਾਂ ਤੁਹਾਡਾ ਵਾ, ਮੈਂ ਤੁਹਾਨੂੰ ਕਵਾਂ, ਮੈਂ ਉਹਨੂੰ ਸਰੀਕਣੀ ਨੂੰ ਕਿਉਂ ਕਵਾਂ? ਹੈ ਉਹ ਚੰਗੀ ਪੱਧਰੀ ਆ, ਛਿੱਤਰ ਲੈ ਕੇ ਗਾਂਹ ਨੂੰ ਪੈਂਦੀ ਆ, ਉਹਨੂੰ ਤੂੰ ਹੀ ਭੂਏ ਕਰਨ ਦਈ ਆ। ਇਹ ਘਰ ਬੜਾ ਖਲਾਰਾ ਬੜਾ ਪੈਣਾ, ਇਹ ਤੇਰੇ ਪੈਰੋਂ ਖਲਾਰਾ ਪੈਣਾ ਹੀ।
ਆਹੋ ਪੈਣਾ ਮੇਰੇ ਪੈਰ, ਤੇਰੀ ਨਹੀਂ ਗਲਤੀ ਕੋਈ, ਤੂੰ ਉਹਦਾ ਮਾੜਾ ਮੋਟਾ ਕਰ ਲੈਂਦੀ, ਉਹ ਵੀ ਨਹੀਂ ਇੰਨਾ ਭੜਕਦੀ ਤੇ ਵੱਖਰੀ ਰੋਟੀ ਨਾ ਪਕਾਉਂਦੀ ਤੇ ਨਾ ਕੋਈ ਸਿਆਪਾ ਹੁੰਦਾ।
ਵਸੇ ਵਸਾਏ ਤੂੰ ਘਰ ਜਾ ਕੇ ਨਹੀਂ। ਤੇ ਪਹਿਲਾਂ ਤੂੰ ਉਦੋਂ ਤਾਂ ਤੂੰ ਮੇਰੇ ਦਾਜ ਨੂੰ ਜੀ ਜੀ ਕਰਦੀ ਹੈ ਵੀ ਪੰਮੋ ਬਹਿ ਜਾ ਪੁੱਤ, ਬਹਿ ਜਾ ਪੁੱਤ, ਬਹਿ ਜਾ, ਉੱਠਣ ਤੇ ਉਦੋਂ ਤਾਂ ਹਿੱਲਣ ਤੇ ਤਾਂ ਨਾ ਮੈਨੂੰ ਦਿੱਤਾ। ਹੂੰ ਕੁੜ ਕੁੜ ਤੇ ਉਹਦੀਆਂ ਜੋ ਤੁਸੀਂ ਹੱਡੀਆਂ ਬਿੱਤੀਆਂ ਜੋ ਮੇਰੇ ਕੋ ਕਰਦੇ ਰਹੇ ਵੀ ਉਹਨੂੰ ਕੱਖ ਵੀ ਨਹੀਂ ਦੇਣਾ।
ਤੂੰ ਸੂਟ ਦੇ ਮੈਨੂੰ, ਸੂਟ ਦੇ ਤੂੰ ਮੈਨੂੰ, ਸੂਟ ਦੇ ਮੈਨੂੰ।
ਮੇਰੇ ਕੋ ਕੱਖ ਨਹੀਂ ਹੈਗਾ, ਮੈਂ ਸਿਪਣੇ ਦੇ ਆਈ, ਮੈਂ ਨਹੀਂ ਕੱਖ ਵੀ ਦੇਣਾ।
ਤੇ ਤੇਰੇ ਤੇ ਪੇਕੇ ਬਥੇਰੇ ਦਿੰਦੇ ਤੇ ਤੂੰ ਉਹਨਾਂ ਸੂਟਾਂ ਤੇ ਕਿਉਂ ਮਰਦੀ ਜਾਂਦੀ ਹੈ?
ਤੇ ਕਿ ਮੈਂ ਸਾਂਝੇ ਘਰੋਂ ਕੱਖ ਵੀ ਨਾ ਲਵਾਂ? ਉਹਦੇ ਅੰਦਰੋਂ ਵੀ ਕਢਾਓ ਅਲਮਾਰੀ ਹੈ।
ਮੈਂ ਕਿਉਂ ਕਢਾਵਾਂ ਉਹਦੇ ਅੰਦਰ?
ਤੇ ਫਿਰ ਪਾਣੀ ਮੇਰੇ ਕੋਲ ਐਵੇਂ ਮੰਗਣਾ ਤੇ ਉਹ ਲਾਡਲੀ ਪਾਣੀ ਨਹੀਂ ਤੁਹਾਨੂੰ ਪਿਆਇਆ ਹੈ? ਫਿਰ ਪਾਣੀ ਨੂੰ ਵੀ ਬੜੀ ਛੇਤੀ ਮੈਨੂੰ ਪਾਣੀ ਓਦਾਂ ਮੇਰੇ ਜੀ ਸੱਟ ਬੜੀ ਲੱਗੀ।
ਦੋ ਸੂਟ ਤੈਨੂੰ ਦਿੱਤੇ ਆ ਨਾ, ਤੇ ਦੋ ਉਹਨੂੰ ਦੇ ਦੇ।
ਕੱਲ ਮੈਂ ਗਈ ਤੇ ਜਿਵੇਂ ਬੋਲਿਆ ਨਹੀਂ ਜਾਂਦਾ ਜਦੋਂ ਮੈਨੂੰ ਇੰਨਾ ਉੱਡ ਉੱਡ ਪਈ। ਕੱਲ ਤੇ ਤੁਹਾਡੇ ਇੱਕ ਵਾਰ ਨੇ ਜ਼ਬਾਨ ਮੂੰਹੋਂ ਨਿਕਲੀ ਵੀ ਨਾ ਪ੍ਰੀਤ ਇਹ ਨਾ ਕਰ, ਵੀ ਜਿੱਦਾਂ ਪਤਾ ਨਹੀਂ ਹੁਣੇ ਕੱਖ ਹੋ ਚੱਲਿਆ। ਉਹ ਪਤਾ ਨਹੀਂ ਮਾੜੀ ਜੀ ਕੋਈ ਲੱਗੀ ਰਗੜ ਲੱਗੀ ਆ ਕਿ ਨਹੀਂ ਲੱਗੀ, ਤੇ ਸੱਟ ਦਾ ਇਹ ਸਿਰ ਤੇ ਹਊਆ ਚੁੱਕਿਆ ਵੀ ਮੇਰੇ ਤੇ ਉਹਨੇ ਸੱਟ ਹੀ ਲਾਤੀ।
ਭੈਣਾ
ਜਿੱਦਣ ਖਾਓਗੇ ਨਾ ਉਹਦੇ ਕੋ, ਉਦੋਂ ਤੁਹਾਨੂੰ ਪਤਾ ਲੱਗੂ ਸੱਟਾਂ ਹੁੰਦੀਆਂ ਕੀ ਆ। ਇਸੇ ਭੈੜੀ ਜਿਹਨੂੰ ਲਾਡਲੀ ਕਹਿੰਦੇ।
ਭੈਣਾ ਭੈਣਾ, ਦੋ ਸੂਟ ਤੂੰ ਤੇ ਊਂ ਸਵਾ ਲੈ, ਦੋ ਉਹਨੂੰ ਨਿਆਣੀ ਨੂੰ ਦੇ ਦੇ ਵਿਚਾਰੀ ਨੂੰ।
ਨਾ ਲੈ, ਸਾਰੇ ਚੁੱਕ ਕੇ ਲੈ ਜਾ, ਮੈਂ ਕੋਈ ਵੀ ਨਹੀਂ ਲੈਂਦੀ, ਲੈ ਜਾ
ਜਾ ਲਿਆ ਮਗਰੋਂ ਲੈ, ਲਿਆ ਲਿਆ ਲੱਥ ਗਲੋਂ, ਮਿੰਟ ਮਾਰ ਸਗਾਤ ਕਿਸੇ ਪੱਲੇ ਪਈ ਕਿਤੇ, ਕਿੱਥੋਂ ਵਿਆਹ ਕੇ ਲੈ ਆਂਦੀ ਆ।
ਸਾਰੇ ਲੈ ਜਾ, ਮੈਂ ਨਹੀਂ ਕੱਖ ਵੀ ਲੈਂਦੀ। ਇਹਦੇ ਮੱਥੇ ਮਾਰਾਂ, ਮੈਂ ਇਹਦੇ ਸੂਟਾਂ ਤੇ ਬੈਠੀ ਹਾਂ, ਇੰਨੇ ਇੰਨੇ ਮੇਰੇ ਪੇਕੇ ਦਿੰਦੇ ਆ, ਮੈਂ ਇਹਦੇ ਸੂਟਾਂ ਤੇ ਬੈਠੀ। ਲੈ ਲੈ ਜਾ ਸੂਟ, ਮੇਰੇ ਅੰਦਰ ਪੈਰ ਨਹੀਂ ਪਾਉਣਾ ਚਾਹੀਦਾ। ਲੈ ਫੜ ਸੂਟ, ਮੰਗੀ ਸਹੀ, ਜਿੱਦਣ ਉਹਦੇ ਕੋਲ ਛਿੱਤਰ ਖਾਦੇ ਨਾ ਉਦਣ ਆਵੇਂਗੀ ਮੇਰੇ ਵੱਲੇ ਤੇ ਫਿਰ ਤੈਨੂੰ ਪਤਾ ਲੱਗੂ। ਤੇ ਵੱਜਣੇ ਤੈਨੂੰ ਇੱਕ ਦਿਨ ਹੈਗੇ ਹੀ। ਉਹ ਮੈਨੂੰ ਪਤਾ ਜਾਇਦਾਦ ਨੂੰ ਮਿੱਠੀ ਹੋਈ ਹੈ, ਉਹ ਏਡੀ ਚੰਗੀ ਨੀ ਗੀ।
ਤੇ ਮੈਂ ਛਿੱਤਰਾਂ ਜੋਗੀ ਆ, ਤੂੰ ਮਾਰ ਲੈ ਕਦੀ ਉਹਨੇ ਮਾਰ ਲੈ।
ਹਾਂ ਨਾ ਨਾ, ਉਹ ਤੇ ਬੜੀ ਪਿਆਰੀ ਲੱਗਦੀ, ਉਹ ਤੇ ਹੁਣ ਬੜੀ ਚੰਗੀ ਲੱਗਦੀ ਹੈ।
ਮੈਂ ਤਾਂ ਤੁਹਾਡੇ ਦੋਵਾਂ ਦੇ ਭਾਂਡੇ ਵੱਖੋ ਵੱਖ ਕਰਕੇ ਨਾ, ਜੇ ਤੇ ਮੈਂ ਹੋ ਗਿਆ, ਮੇਰੀ ਗੱਲ ਸੁਣ, ਜੇ ਮੈਂ ਤਾਂ ਉਹਨੇ ਵੀ ਮੇਰੇ ਨਾਲ ਬਹੁਤੀ ਚੂਪਾ ਕੀਤੀ ਨਾ ਤੇਰੇ ਵਾਂਗੂ, ਮੈਂ ਤੇ ਆਪਣਾ ਹਿੱਸਾ ਲੈ ਕੇ ਵੱਖਰੀ ਹੋ ਜਾਣਾ, ਮੈਂ ਆਪਣੀ ਵੱਖਰੀ ਪਕਾ ਲਊਂਗੀ।
ਪਤਾ ਨਹੀਂ ਉਹਨੇ ਕੀ ਲਿਆ ਕੇ ਸੰਘਾ ਕੇ ਦੇਤਾ। ਨਹੀਂ, ਇਹ ਕੰਮ ਨਹੀਂ ਤੁਹਾਡੇ ਕੋਲ ਹੋਣਾ। ਮੈਂ ਤਾਂ ਤੁਹਾਨੂੰ ਉਦੋਂ ਦੀਆਂ ਤੁਸੀਂ ਮੂੰਹ 'ਚ ਲਾਚੀਆਂ ਪਾ ਕੇ ਬੈਠੇ ਵੀ ਆਪਾਂ ਤੁਸੀਂ ਤੀਜੇ ਹਿੱਸੇ ਦੀ ਗੱਲ ਕਰ ਲਓ, ਤੀਜੇ ਹਿੱਸੇ ਦੀ, ਉਹ ਤੇ ਤੁਹਾਡੇ ਕੋਲ ਇੱਕ ਰਮ ਨਾ ਹੋਈ।
ਚੰਗਾ ਚੱਲੀ ਮੈਂ, ਦੇ ਮੇਰੇ ਸੂਟ।
ਤੇ ਜਾ, ਮੈਂ ਕਦੋਂ ਆਖਿਆ ਵਾ?
ਹਾਂ, ਜਦੋਂ ਆਉਂਦੀ ਉਦੋਂ ਹੀ ਐ ਕੁੱਤੇ ਵਾਂਗੂ ਪੈਂਦੀ, ਜਦੋਂ ਆ ਜਾਈਦਾ ਉਦੋਂ ਹੀ ਐ ਕੁੱਤੇ ਵਾਂਗੂ ਪੈਂਦੀ।
ਮੇਰੇ ਵੱਲ ਵੇਖਣਾ ਵੀ ਨੀ ਚਾਹੀਦਾ ਨਾ। ਮੈਂ ਚੱਲੀ ਸਵੇਰੇ। ਲੈ ਜਾਓ, ਲੈ ਜਾਓ। ਕਿੱਦਾਂ ਲੈ ਕੇ ਚੁੱਕ ਕੇ ਤੁਰੀ, ਜਿੱਦਾਂ ਮੈਂ ਇਹਦੇ ਸੂਟਾਂ ਤੇ ਹੀ ਬੈਠੀ ਆਂ। ਉਦੋਂ ਦੇ ਇੰਨੇ ਇੰਨੇ ਮੇਰੇ ਪਾਉਂਦੀ ਰਹੀ ਆ। ਆ ਵੀ ਸਹੀ।
ਕੁਛ ਨਹੀਂ ਹੈਗਾ ਧਰਨ ਨੂੰ, ਬਸ ਆ ਕੱਦੂ ਕੁੱਦੂ ਸੀਗੇ ਭੈੜੇ ਜਿਹੇ।
ਪ੍ਰੀਤ ਇੱਥੇ ਬੈਠੀ ਆ
ਹਾਂਜੀ ਮੰਮੀ ਜੀ, ਇੱਥੇ ਬੈਠੀ ਆਂ।
ਤੇ ਗਰਮੀ ਇੰਨੀ ਚ ਤੇ ਪੱਖਾ ਹੀ ਲਾ ਲਾ।
ਪੱਖਾ ਕੀ ਲਾਵਾਂ, ਚੱਲਣ ਦਿਆ ਹੁਣੇ ਲਾਈਟ ਚੱਲ ਗਈ ਖਰੇ। ਅਤੇ ਨਾ ਪਤਾ ਹੱਥ ਆਜੂ ਵਿੱਚ ਨਾ।
ਤੇ ਉਹ ਏਸੀ ਵਾਲੇ ਅੰਦਰ ਪੈ ਗਈ ਸਬਜ਼ੀ, ਗਰਮੀ ਕਿੰਨੀ ਆ।
ਏਸੀ ਥੱਲੇ ਮੰਮੀ ਜੀ ਫਿਰ ਨਿਆਣੇ ਛਿੱਲਕਾ ਦੇ ਨਾ ਸਾਰੇ ਅੰਦਰ ਖਿਲਾਰ ਦਿੰਦੇ ਛਿੱਲਾ ਛੁੱਲਾ ਜਿਹੀਆਂ।
ਮੈਂ ਨਾ ਉਹਦੇ ਵੱਲ ਗਈ ਹਾਂ, ਪੰਮੋ ਵੱਲ, ਉਹਨੇ
ਅੱਛਾ, ਕੀ ਕਰਨ ਗਏ ਤੁਸੀਂ? ਐ ਵਾਰ-ਵਾਰ ਜਾਂਦੇ ਉਧਰ।
ਮੇਰੀ ਉਹਨੇ ਬੜੀ ਡੰਡ ਅੱਜ ਫੇਰ ਲਾਈ ਤੇ ਬੜਾ ਹੀ ਮੈਨੂੰ ਬੋਲੀ ਇੰਨੀ ਚ ਭਾਈ ਨਾ ਕਾਹਤੋਂ ਬੋਲਣ ਡੈ ਪਈ ਵੇਲਾ ਇੰਨਾ ਮੈਂ ਉਹਦਾ ਕਰ ਛੱਡਿਆ ਈ।
ਤੁਸੀਂ ਤੇ ਜਾਣ ਕੇ ਜਾਂਦੇ ਹੋ। ਤੇ ਫਿਰ ਮੈਂ ਤੁਹਾਨੂੰ ਕਹਿੰਦੀ, ਫਿਰ ਤੁਸੀਂ ਆਖਦੇ ਤੇ ਉਹਨੇ ਵੀ ਆਖਣਾ ਖਰੇ ਮੇਰੇ ਵੱਲ ਆਉਣ ਤੋਂ ਡੱਕਦੀ।
ਮੈਂ ਕਿਹਾ ਚੱਲ
ਮੇਰਾ ਤੇ ਫਰਜ਼ ਹੀ ਨਹੀਂ ਬਣਦਾ ਤੁਹਾਨੂੰ ਕਹਿਣ ਦਾ, ਤੇ ਪਰ ਫਿਰ ਵੀ ਜੇ ਤੂੰ ਬੇਇੱਜ਼ਤੀ ਕਰਦੀ, ਫਿਰ ਵਾਰ-ਵਾਰ ਜਾਣ ਦਾ ਕੋਈ ਫਾਇਦਾ ਥੋੜੀ ਉੱਧਰ।
ਮੈਂ ਆਖਿਆ ਚੱਲ ਸੂਟ ਫੜ ਲਿਆਉਣੀ ਆ, ਜਿਹੜੇ ਸੂਟ ਮੈਂ ਲਿਆਂਦੇ, ਮੈਂ ਕਿਹਾ ਤੇਰੇ ਮੈਂ ਦੋ ਲਿਆ ਕੇ ਤੇ ਅੰਦਰ ਤੇਰੇ ਰੱਖ ਦਿੱਤੇ, ਮੈਂ ਅੰਦਰ ਵੇਖਿਆ ਤੇ ਅੰਦਰ ਤੂੰ ਹੈ ਨਹੀਂ, ਮੈਂ ਜਿਹੜੇ ਉਦਣ ਬਣਾ ਕੇ ਲਿਆਈ ਹਾਂ।
ਕਿਹੜੇ ਸੂਟ? ਆਹ ਹੈ ਮੰਮੀ, ਰਹਿਣ ਦੇਣੇ, ਮੈਂ ਉਹਨਾਂ ਸੂਟਾਂ ਤੇ ਦੱਸ ਬੈਠੀ ਆਂ, ਐਵੇਂ ਤੁਸੀਂ ਜਾਣ ਕੇ ਨਾਲੇ ਬੇਇੱਜ਼ਤੀ ਕਰਾਈ ਤੇ ਨਾਲੇ ਹੁਣ ਉਹਨੇ ਮੈਂ ਪਾਏ ਵੀ ਸਵਾ ਕੇ ਤੇ ਉਹਨੇ ਤੇ ਵੇਖ ਕੇ ਚੂੰ ਚੂੰ ਕਰਿਆ ਕਰਨਾ ਵੀ ਇਹ ਲੈ ਉਹ ਮੇਰੇ ਕੋਲ ਖੋਹ ਕੇ ਤੇ ਉਹਨੂੰ ਸਵਾ ਤੇ।
ਨਹੀਂ ਨਹੀਂ, ਬੇਇੱਜ਼ਤੀ ਤੇ ਨਾਲੇ ਮੇਰੀ ਗੱਲ ਸੁਣ, ਮੈਨੂੰ ਉਹਨੇ ਇੱਕ ਹੋਰ ਸੁਨੇਹਾ ਦਿੱਤਾ, ਆਂਦੀ ਮੈਂ ਚੱਲਣੀ ਪੇਕੇ ਤੇ ਉਹਦੀ ਰੋਟੀ ਪਕਾਉਣੀ ਆ ਮੁੰਡੇ ਦੀ।
ਉਹਨੂੰ ਕਿਹਾ ਉਹਨੂੰ ਨਾਲ ਲੈ ਜਾ।
ਮੈਂ ਤੇ ਕਿਹਾ, ਮੈਂ ਕਿਹਾ ਲੈ ਜਾ, ਆਂਦੀ ਮੈਂ ਕਿਉਂ ਨਾਲ ਲੈ ਕੇ ਜਾਵਾਂ, ਮੈਂ ਉਹਦੇ ਮੁੰਡੇ ਲੈ ਚੱਲੀ, ਨਿਆਣੇ ਲੈ ਚੱਲੀ ਆ, ਤੂੰ ਆਪਣੇ ਹੀ ਮੁੰਡੇ ਦੀ ਰੋਟੀ ਪਕਾ।
ਪੇਕੇ ਕੀ ਬੈਠਾ ਹੁਣ ਪੇਕੇ ਦਾ ਵਾ ਤੁਰ ਪਈ, ਮਾੜੀ ਜਿਹੀ ਲੜਾਈ ਹੁੰਦੀ ਤੇ ਪੇਕੇ ਚੁੱਕ ਲੈਂਦੀ ਬੈਗ।
ਪਤਾ ਨੀ ਉਹਦੇ ਬੈਗ 'ਚ ਲੀੜੇ ਪਾਉਣ ਡਈ ਸੀ ਮੇਰੇ ਜਾਂਦਿਆਂ ਨੂੰ, ਬੜੀ ਜ਼ਬਾਨ ਲੱਗੀ ਕਿਤੇ, ਇੰਨਾ ਬੋਲਦੀ ਉਹ, ਇੰਨਾ ਬੋਲਦੀ, ਤੂੰ ਗੱਲਾਂ ਹੀ ਛੱਡ ਦੇ ਉਹਦੀ। ਤੇ ਮੈਂ ਤੇ ਅੰਦਰ ਤੁਹਾਡੇ ਗਈ ਹਾਂ।
ਹੁਣ ਲਾ ਆਉਂਦੇ ਚਾਅ ਪੇਕਿਆਂ ਦਾ ਵੀ ਲਾ ਲੈਂਦੇ ਚਾਅ ਉਹਨੂੰ, ਕੋਈ ਨੀ ਵੇਹਨੇ ਕਿੰਨੇ ਕੁ ਦਿਨ ਰੱਖਦੇ ਪੇਕੇ ਵੀ।
ਤੇ ਫਿਰ ਮੁੰਡੇ ਦੀ ਰੋਟੀ।
ਮੁੰਡੇ ਦੀ ਰੋਟੀ ਹੁਣ ਤੁਹਾਨੂੰ ਪਤਾ ਹੀ ਮੰਮੀ, ਹੁਣ ਉਹਨੂੰ ਤੇ ਮਾੜੀ ਮੋਟੀ ਦੇਣੀ ਪੈਣੀ, ਫਿਰ ਆਖੂਗਾ ਏਦਾਂ ਕਰਦੀ। ਰੋਟੀ ਤੋਂ ਚੱਲ ਕਿੰਨੀਆਂ ਕੁ ਰੋਟੀਆਂ ਖਾਣੀਆਂ, ਦੋ ਰੋਟੀਆਂ ਚੱਲ ਲਾ ਦਿਆ ਕਰਾਂਗੇ। ਫਤਿਹ ਨਾ ਪੁੱਤ, ਹੱਥ ਆਜੂ ਵਿੱਚ। ਲਾਈਟ ਕਦੀ ਆਉਂਦੀ ਕਦੀ ਜਾਂਦੀ, ਸਾਈਡ ਹੋ ਜਾ, ਹੱਥ ਆਜੂ ਪਿੱਛੇ।
ਆਹੋ, ਏਦਾਂ ਹੀ ਕਰਦੇ ਚੱਲ। ਮੈਂ ਤੇ ਅੱਗੇ ਆਖਿਆ, ਮੈਂ ਮਨ ਚ ਕਰਦੀ, ਮੈਂ ਕਿਹਾ ਉਹਨੇ ਵਿਚਾਰੀ ਨੇ ਤੇ ਆਖਣਾ ਮੈਂ ਲਾ ਹੀ ਦੇਣੀ ਆ, ਉਹਨੇ ਕਿਹੜਾ ਆਖਣਾ ਵੀ ਮੈਂ ਨਹੀਂ ਲਾਉਣੀ ਗੀ। ਪਰ ਮੈਂ ਉਹਨੂੰ ਜਵਾਬ ਹੀ ਦੇ ਕੇ ਆਈ ਹਾਂ।
ਆਹ ਉਹਦਾ ਵਿਚਾਰੇ ਦਾ ਕੀ ਕਸੂਰ ਏ, ਉਹਦਾ ਕੀ ਕਸੂਰ ਆ, ਅਸੀਂ ਐਵੇਂ ਆਖੀ ਲੜਾਈ ਤੇ ਇਹਦੇ ਨਾਲ, ਤੇ ਉਹਦਾ ਕੀ ਕਸੂਰ ਵਿਚਾਰੇ ਦਾ।
ਆਹੋ, ਮੈਂ ਓਦਾਂ ਉਹਨੂੰ ਜਵਾਬ ਹੀ ਦੇ ਕੇ ਆਈ ਹਾਂ।
ਤੂੰ ਹੀ ਸੂਟ ਕੱਲ ਹੀ ਫੜ ਕੇ ਲਿਆ, ਤੂੰ ਮੈਨੂੰ ਪੁੱਛ ਤਾਂ ਲੈਂਦੇ ਪਹਿਲਾਂ।
ਨਹੀਂ, ਕੁਛ ਨਹੀਂ ਹੁੰਦਾ, ਇਹਨੇ ਪਾ ਕੇ ਜਿਹੜੇ ਅੱਗੇ ਕਦਰ ਪਾ ਤੇ, ਇਹਨੇ ਹੁਣ ਵੀ ਕਦਰ ਪਾ ਦੇਣੇ। ਮੈਂ ਲਿਆਂਦੇ, ਮੈਂ ਅੰਦਰ ਤੁਹਾਡੇ ਗਈ ਹਾਂ, ਅੰਦਰ ਤੂੰ ਹੈਗੀ ਨਹੀਂ, ਮੈਂ ਅੰਦਰ ਰੱਖ ਆਈ ਤੇਰਾ।
ਫਤਿਹ ਹੈਂਡ ਆਜੂ ਵਿੱਚ ਜਾਣ ਕੇ ਤੁਸੀਂ ਤੇ।
ਆ ਉਂਗਲਾਂ ਵਿੱਚ ਮੁੰਡੇ ਨੇ ਫਸਾਈਆਂ, ਪੱਖਾ ਚਲਾ ਦੂੰ, ਮੁੜ ਕੇ ਉਂਗਲਾਂ ਵੱਢੀਆਂ ਜਾਣੀਆਂ।
ਫਤਿਹ ਆ ਇੱਧਰ, ਇੱਥੇ ਸਬਜ਼ੀ ਚੀਰੀ ਆ ਜਾ। ਆਰੇ ਕੱਦੂ ਜੇ ਵੀ ਨਾ ਖਾਣ ਨੂੰ ਜੀ ਨਹੀਂ ਕਰਦਾ, ਗੰਦੇ ਜੇ ਭੈੜੇ ਜੇ ਕਿਤੇ।
ਮੈਂ ਤਾਂ ਰੋਟੀ ਨੂੰ ਨੀ ਜੀ ਕਰਦਾ, ਪਤਾ ਨੀ ਗਰਮੀ ਜੀ ਆ ਗਈ, ਰੋਟੀ ਨੂੰ ਜੀ ਨੀ ਕਰਦਾ ਹੈਗਾ।
ਆਰੇ ਕੱਦੂ ਜੇ ਵੀ ਨੀ ਖਾਂਦਾ ਹੀ ਨੀ ਕੋਈ।
ਪਰ ਜੇ ਤੇਰੇ ਕੋਲ ਆਊਗੀ ਨਾ, ਤੂੰ ਇੱਕ ਵਾਰੀ ਜਵਾਬ ਹੀ ਦੇਈਂ, ਭਾਵੇਂ ਆਪਾਂ ਪਕਾ ਹੀ ਦੇਣੀ ਆ।
ਮੇਰੇ ਨਾਲ ਉਹਨੇ ਬੋਲਣਾ ਹੀ ਨਹੀਂ ਮੰਮੀ, ਤੁਹਾਨੂੰ ਪਤਾ ਕੱਲ ਇੰਨੀ ਹੋਈ ਬੇਇੱਜ਼ਤੀ, ਨਾਲੇ ਉਹਨੇ ਮੇਰੀ ਕੀਤੀ, ਮੈਂ ਉਹਦੀ ਕੀਤੀ, ਤੇ ਹੁਣ ਥੋੜੀ ਉਹਨੇ ਫੇਰ ਮੇਰੇ ਕੋਲ ਆਉਣਾ।
ਆਹੋ, ਮੈਨੂੰ ਆਂਦੀ ਕੱਲ ਚੱਪਲਾਂ ਲੈ ਲੈ ਪਈ, ਉਦੋਂ ਤੇ ਤੂੰ ਬੋਲੀ ਨੀ, ਉਦੋਂ ਤੇ ਤੂੰ ਆਏ ਸੀ ਮਰ ਚੱਲੀ, ਅੱਜ ਤੂੰ ਆ ਗਈ ਆ ਫਲਾਣ ਢੀਂਗ, ਏਦਾਂ ਬੋਲੀ।
ਚੱਪਲਾਂ ਆਉਣਗੇ ਆਪਣੇ ਕਰਤੂਤੋਂ ਮੈਂ ਨਹੀਂ ਖਾਣ ਲੱਗੀ।
ਮੁੰਡਿਆ, ਤੇਰੀਆਂ ਉਂਗਲਾਂ ਵੱਢੀਆਂ ਜਾਣੀਆਂ ਮੁੰਡਿਆ।
ਖਲੋ ਜਾ। ਆ ਮੰਮੀ ਜੀ, ਆ ਨਾ ਕੱਦੂ ਤੇ ਬਹੁਤ ਭੈੜੇ ਜਿਹੇ ਲੱਗਦੇ ਮੈਨੂੰ ਤੇ, ਨਾਲੇ ਤਾਂ ਕੂਲੇ ਕਾਲੇ ਵੀ ਨੀ ਕਿੱਦਾਂ ਦੇ ਅੰਤਰੇ ਕਰੜੇ ਜਿਹੇ ਕੱਦੂ, ਸਬਜ਼ੀ ਨੀ ਚੰਗੀ ਬਣਨੀ। ਆਪਾਂ ਇੰਜ ਕਰੀਏ, ਕੋਈ ਬਾਹਰੋਂ ਸਬਜ਼ੀ ਨਾ ਵੇਖ ਲਈਏ ਤੇ ਕੋਈ ਕੂਲਾ ਜਿਹਾ ਕੱਦੂ ਲੱਗਾ ਉਹ ਤੋੜ ਲਿਆਵਾਂਗੇ।
ਚਲ ਆ ਜਾ ਫਿਰ, ਮੈਂ ਵੇਖ ਲਿਆਈਏ। ਆਹੋ।
ਆਹ ਲੈ ਵੇਖੋ ਕਿੱਦਾਂ ਦਾ ਕੱਦੂ ਭੈੜਾ ਜਿਹਾ, ਅੰਤਰਾ ਕਰਦੀ ਨੀ ਵਿੱਚ ਫੜਨ ਹੂੰ।
ਹੂੰ। ਪੱਕੇ ਆ ਇਹ ਤਾਂ, ਗਲਨੇ ਵੀ ਨੀ ਸਬਜ਼ੀ ਚ, ਗਲਨੇ ਨੀ ਇਹ।
ਆਹ ਧਰ ਲੈਨੇ ਥੋੜੇ ਜਿਹੇ ਤੇ ਆਹ ਸੁੱਟ ਦਿੰਨੇ ਪਰੇ ਡੰਗਰਾਂ ਨੂੰ, ਉੱਥੋਂ ਇੱਕ ਅੱਧਾ ਹੋਰ ਵੇਖ ਲਿਆਉਣੇ ਨਿੱਕਾ ਜਿਹਾ, ਆਪਣਾ ਵਾਧੂ ਗੁਜ਼ਾਰਾ ਹੋ ਜਾਣਾ।
ਹੂੰ ਹੂੰ। ਆਵੇ ਪੱਕਾ।
ਚਲੋ ਫਿਰ ਚੱਲੀਏ। ਆਣ ਕੇ ਚੀਰ ਦੇ ਉੱਤੇ ਦੇ ਦਿਓ ਆ ਜਾਲੀ ਜੀ, ਮੱਖੀ ਨਾ ਪਊਗੀ ਉੱਤੇ।
ਚਲੋ ਆ ਜਾ। ਗਰਮੀ ਬੜੀ ਤੇ ਕਰਨਾ ਕਿਸੇ ਨੇ ਕੀ ਆ।
ਹੂੰ।
ਚਲ।
ਸਬਜ਼ੀ ਵੇਖੀਏ ਭਲਾ ਕੋਈ ਹੈਗੀ ਹੈ।
ਆਹੋ, ਸਬਜ਼ੀ ਵੇਖੀਏ।
ਆ ਜਾ, ਆ ਸਬਜ਼ੀ ਵੇਖ ਕੇ।
ਆ ਜਾ।
ਆ ਜਾ ਫਤਿਹ। ਇੱਥੇ ਤੇ
ਕੋਈ ਸਬਜ਼ੀ ਨਹੀਂ ਹਨਾ ਲੱਗੀ ਗੀ।
ਨਿੱਕੇ ਨਿੱਕੇ ਕੱਦੂ ਜੇ ਲੱਭ ਜਾਣ ਤੇ ਚੱਲ ਬੰਦਾ ਗੁਜ਼ਾਰੇ ਜੋਗੇ ਹੋ ਜਾਣ। ਉਹਨੇ ਵੇਖ ਕੇ ਛੱਡ ਜਾਣਾ ਵੀ ਰੋਜ਼ ਸਬਜ਼ੀ ਤੋੜ ਕੇ ਤੇ ਲੈ ਜਾਂਦੀ, ਮੇਰੇ ਜੋਗੀ ਰਹਿਣ ਨੀ ਦਿੰਦੀ।
ਹਾਂ, ਨਹੀਂ ਨਿੱਕੇ ਨਿੱਕੇ ਹੀ ਲੱਗੇ ਹਜੇ, ਜ਼ਿਆਦੀਆਂ ਨਹੀਂ ਲੱਗੀਆਂ ਈ।
ਅੱਛਾ, ਕੱਦੂ ਲੱਭ, ਕੱਦੂ ਲੱਭ ਵਾਰਸ, ਕੋਈ ਲੱਗਾ ਤੇ ਧਰੀਏ। ਖਾਣ ਨੂੰ ਵੀ ਨੀ ਅੱਜ ਕੱਲ ਕੁਛ ਵੀ ਨੀ ਲੱਭਦਾ।
ਨਾ ਤੁਹਾਨੂੰ।
ਆਪਣੇ ਤੇ ਫੁੱਲ ਕੱਲ ਵੀ ਨੀ ਲੱਗੇ ਅਜੇ।
ਕੱਖ।
ਫੁੱਲ ਵੀ ਨੀ ਲੱਗੇ।
ਹਾਂ, ਆ ਜਾ ਗਾਂਹ ਚੱਲੀਏ।
ਇਹ ਸਵੇਰੇ ਤੋੜ ਕੇ ਖੜੇ ਜਿਹੜੇ।
ਹਾਂ।
ਆਵੇ ਲੱਗਣ ਦੀਆਂ ਤੋਰੀਆਂ ਨਿੱਕੀਆਂ ਨਿੱਕੀਆਂ ਆਵੇ।
ਹਾਂ,
ਦੋਵਾਂ ਤਿੰਨਾਂ ਦਿਨਾਂ ਨੂੰ ਹੋ ਜਾਣਾ ਗੁਜ਼ਾਰਾ, ਜਿੰਨ ਚਿਰ ਗੁਆਂਢਣ ਉਹਨੇ ਆਉਣਾ, ਓਨੇ ਚਿਰ ਨੂੰ ਆਪਾਂ ਖਾ ਲੈਣੀਆਂ ਧਰ ਧੁਰ ਕੇ।
ਉਹ ਨਜ਼ਰ ਖਾ ਲੈਣੀ ਆ। ਚੰਗਾ 2-4 ਦਿਨ ਚੱਲੀ ਸਗੋਂ ਚੰਗਾ ਵਾ।
ਇੱਕ ਆਹ ਵੇ ਲੱਗੀ ਨਿੱਕੀ ਜਿਹੀ। ਹਰੀਆਂ ਮਿਰਚਾਂ ਵੀ ਲੱਗੀਆਂ, ਉਹਨਾਂ ਨੂੰ ਫੁੱਲ ਲੱਗੇ ਕਰੇਲਿਆਂ ਨੂੰ।
ਹਾਂ।
ਚੱਲ ਚੱਲੀਏ, ਹਨੇਰਾ ਹੀ ਹੋ ਗਿਆ, ਉਹ ਧਰ ਧੁਰ ਲੈਨੇ ਫਿਰ ਜਿਹੜੇ ਦੋ ਹੈਗੇ। ਚੱਲ ਬਸ ਚੱਲੀਏ ਪੁੱਤ। ਤੇ ਕੁਛ ਵੀ ਬੱਬਣਾ ਵੀਰਾ। ਮੰਮੀ ਕਿੱਥੇ ਚੱਲੀ ਤੁਸੀਂ? ਆਖਣ ਦਾ ਪਿੰਡ ਚੱਲੀ ਹੋ।
ਪਿੰਡ ਚੱਲੀ ਆਂਦੀ, ਮੈਂ ਪਿੰਡ ਚੱਲੀ ਨਿਆਣੇ।
ਤੇ ਛੁੱਟੀਆਂ ਤੇ ਫਿਰ ਮਹੀਨਾ ਡੇਢ ਮਹੀਨਾ ਛੁੱਟੀਆਂ ਤੇ ਭਾਵੇਂ ਉਹ ਪਿੰਡ ਹੀ ਰਵੇ।
ਆਂਦੀ ਮੈਂ ਸਾਲ ਨਹੀਂ ਆਉਣਾ, ਤੇ ਮੈਂ ਕਿਹਾ ਨਿਆਣਿਆਂ ਦੀ ਪੜ੍ਹਾਈ ਖਰਾਬ ਕਰਨੀ ਤੇ ਤੂੰ ਸਾਲ ਨਹੀਂ ਆਉਣਾ। ਆਂਦੀ ਮੈਂ ਨੀ ਇੱਕ ਸਾਲ ਆਉਣਾ।
ਤੇ ਮੈਂ ਕੀ ਆਖਣ ਡਈ ਹਾਂ ਵੀ ਭਾਂਡੇ ਨਾ ਵੰਡ, ਭਾਂਡੇ ਜਿਹੜੇ ਹੈਗੇ ਦੋ ਚਾਰ ਤੇ ਵੰਡ ਦੋ, ਜਿਹੜੇ ਸਾਂਝੇ ਭਾਂਡੇ, ਭਾਂਡਾ ਨੀ ਕੋਈ ਸਬਜ਼ੀ ਸਾਜੀ ਧਰਨ ਨੂੰ। ਅੱਗੇ ਤੇ ਚੱਲ ਧਰ ਧੁਰ ਲਈਦੀ, ਹੁਣ ਚੂੰ ਚੂੰ ਕਰਦੀ।
ਆਹੋ, ਨਾਲੇ ਪਤਾ ਕੀ ਆ, ਮੁੜ ਕੇ ਆ ਕੇ ਆਪਦੀ ਵੱਖਰੀ ਪਕਾਉਂਦੀ ਫਿਰੂਗੀ।
ਨਾਲੇ ਆਣ ਕੇ ਆਪਣੀ ਵੱਖਰੀ ਪਕਾ ਲਊਗੀ ਤੇ ਨਾਲੇ ਟੈਨਸ਼ਨ ਲੱਥੂਗੀ ਜਦੋਂ ਮਰਜ਼ੀ ਆਉਂਦੀ ਫਿਰੇ। ਬਸ।
ਇਹਨੇ ਭਾਂਡੇ ਵੰਡਣ ਤੋਂ ਵੀ ਚੀਕਾਂ ਮਾਰਨੀਆਂ।
ਨਹੀਂ, ਜਿਹੜੇ ਸਾਂਝੇ ਆ ਉਹ ਤਾਂ ਇਹਦਾ ਕੋਈ ਫਰਜ਼ ਨਹੀਂ ਬਣਦਾ ਚੀਕਾਂ ਮਾਰਨ ਦਾ ਉਹ।
ਆਹੋ, ਜਿਹੜੇ ਮੇਰੇ ਭਾਂਡੇ ਆ, ਮੈਂ ਤੇ ਉਹ ਵੰਡ ਦੂੰ ਤੁਹਾਨੂੰ ਦੋਵਾਂ ਜਾਣੀਆਂ ਨੂੰ।
ਉਹਨੂੰ ਕਹਿ ਦਿਓ ਮਾੜਾ ਜਿਹਾ, ਸੁਣਾ ਦਿਓ ਉਹਨੂੰ ਵੀ ਮੈਂ ਚੱਲੀ ਆ ਤੇ।
ਸੁਣਾਉਣਾ ਕੀ ਆ, ਚੱਲ ਤੇ ਉੱਥੇ ਭਾਂਡੇ ਵੰਡ ਦਿੰਦੀ ਆ ਮੈਂ ਉਹ ਵਾਰੀ ਵਾਰੀ ਉੱਥੇ ਕੋਈ ਮਿੰਨਤਾਂ ਕਰਨੀਆਂ।
ਆਹੋ, ਕਿਉਂਕਿ ਤੁਹਾਨੂੰ ਪਤਾ ਸਬਜ਼ੀ ਸਾਜੀ ਤੇ ਫਿਰ ਧਰਨੀ ਪੈਂਦੀ ਤੇ ਮੇਰੇ ਕੋਲ ਫਿਰ ਉਹ ਕੂਕਰ ਕਾਕਰ ਦੋ ਜਿਹੜੇ ਤੁਹਾਨੂੰ ਪਤਾ ਲੜਾਈ ਤੇ ਉਹਨੇ ਕੱਲ ਪਰਸੋਂ ਦੀ ਪਾਈ ਹੈ ਤੇ ਫਿਰ ਸਬਜ਼ੀ ਧਰਨ ਦਾ ਬੜਾ ਔਖਾ ਹੋ ਜਾਂਦਾ।
ਹਾਂ ਹਾਂ ਹਾਂ, ਨਹੀਂ ਮੈਂ ਆਪਾਂ ਕਹਿਣਾ ਕੀ ਆ, ਮੈਂ ਸਿੱਧਾ ਜਾ ਕੇ ਉੱਥੇ ਵੰਡ ਕੇ।
ਤੁਸੀਂ ਗੱਲ ਕਰੋ, ਮੈਂ ਸਬਜ਼ੀ ਧਰ ਕੇ ਆਈ, ਚੰਗਾ।
ਚੰਗਾ।
ਕਰੋ ਗੱਲ ਜਾ ਕੇ ਵੀ ਉਹ ਭਾਂਡੇ ਮੰਗਦੀ ਦੋ ਕੁ, ਤੈਨੂੰ ਦੇ ਦੇ, ਵੰਡ ਦਈਏ ਸਾਂਝੇ ਭਾਂਡੇ, ਮੁੜ ਕੇ ਜਾਂਦੀ ਫੇਰ ਕਿਤੇ ਜਾਣਾ।
ਨਹੀਂ ਮੈਂ ਗੱਲ ਨਹੀਂ ਕਰਨੀ ਗੀ, ਮੈਂ ਕੀ ਕਰਦੀ ਜਾ ਕੇ ਤੇ ਉੱਥੇ ਭਾਂਡੇ ਵੱਖੋ ਵੱਖ ਕਰਦੀ ਤੇ ਤੂੰ ਆ ਜਾ।
ਹਾਂ ਠੀਕ ਆ, ਮੈਂ ਧਰ ਕੇ ਆਈ ਸਮਝਾ ਸਬਜ਼ੀ, ਹਾਂ ਥੋੜੀ ਜਿਹੀ ਸਬਜ਼ੀ।
ਚੰਗਾ। ਹਾਂ।
ਚੱਲ ਮੈਂ ਜਾਵਾਂ ਸਬਜ਼ੀ ਧਰ ਕੇ ਵੇਖਾਂ ਭਲਾ ਕੀ ਦਿੰਦੀ ਤੇ ਕੀ ਕਰਦੀ।
ਮਗਰੋਂ ਮੈਡਮ ਵਰਤੇ ਹੀ ਨਾ। ਇਹ ਤੇ ਮੈਂ ਆਪਣੇ ਕੋਲੋਂ ਲਿਆਂਦੇ ਸੀ ਤੇ ਇਹਦੇ ਵਿੱਚ ਉਹਦਾ ਕੀ ਹੱਕ ਵਾ, ਆਪੇ ਲਿਆ ਕੇ ਦਵੇ।
ਇਹ ਕਰਨ ਗਈ ਆ?
ਕਿਤਨਾ ਕੁਛ ਨੀ, ਮੈਂ ਜਿਹੜੇ ਆਪਣੇ ਭਾਂਡੇ ਉਹ ਰੱਖਣ ਦਈ, ਮੈਂ ਤਾਂ ਚੱਲੀ ਆ।
ਰੱਖਣ ਕਿੱਥੇ ਗਈ ਇਹਨਾਂ ਨੂੰ?
ਮੈਂ ਆਪਣੀ ਰੱਖਣ ਦਈ, ਆਪਣੇ ਬੈੱਡ 'ਚ ਰੱਖ ਜਾਣੀ, ਮੈਂ ਆਪਣੇ ਕਮਰੇ 'ਚ ਰੱਖ ਕੇ ਲੋਕ ਲਾ ਜਾਣਾ।
ਕੋਈ ਸ਼ਰਮ ਦਾ ਘਾਟਾ ਤੈਨੂੰ, ਸ਼ਰਮ ਆਵੇ ਤੈਨੂੰ ਮਾਸਾ ਭੋਰਾ।
ਇਹ ਭਾਂਡੇ ਮੈਂ ਉਹਨੂੰ ਵੰਡ ਕੇ ਦੇਣ ਲੱਗੀ, ਮੈਨੂੰ ਤਾਂ ਪਹਿਲਾਂ ਹੀ ਤੇਰੀ ਕਰਤੂਤ ਦਾ ਪਤਾ ਸੀਗਾ।
ਘਰ ਦੀਆਂ ਚੀਜ਼ਾਂ ਸਾਂਝੀਆਂ ਵੰਡੋ, ਜਿਹੜੀਆਂ ਮੇਰੇ ਆਪਣੇ ਦੀਆਂ ਉਹ ਨਹੀਂ ਮੈਂ ਵੰਡਣੀਆਂ।
ਆ ਤੇਰਾ ਵਾ, ਆ ਤੂੰ ਲਿਆਈ ਹੈ ਤੇ ਤੇਰੇ ਪੇਕਿਆਂ ਨੇ ਪੈਸੇ ਦਿੱਤੇ ਈ। ਆ ਤੇ ਮੇਰਾ ਵੇ ਕਿੱਦਾਂ ਹੋਈਆਂ, ਤੇ ਮੇਰੇ ਹੀ ਆ ਪੁਰਾਣੀਆਂ, ਆ ਵੀ ਮੇਰੀਆਂ। ਆ ਚੁੱਕ ਆਪਣੀ, ਜਾਂ ਕੁੱਕਰ ਨੂੰ ਕੁੜੀ ਨੂੰ ਦੇ, ਉਹਨੇ ਸਬਜ਼ੀ ਧਰਨੀ ਹੈ।
ਤੇ ਕੂਕਰ ਮੇਰੇ ਪੈਸਿਆਂ ਦਾ ਆਇਆ, ਕੂਕਰ ਨਹੀਂ ਮੈਂ ਲੈਣਾ।
ਤੇ ਜਾ ਪਰੇ, ਕੁੱਕਰ ਤੇਰੇ ਪੈਸਿਆਂ ਦਾ ਆਇਆ ਤੇ ਕੌਲੀਆਂ ਵੀ ਲਿਆ ਕੇ ਵੰਡਾ।
ਨਹੀਂ, ਮੈਂ ਨਹੀਂ ਵੰਡ ਭਾਂਡੇ ਏਦਾਂ ਪਾਉਣੇ।
ਨਿਆਣੀ ਉਹਦੇ ਅੱਗੇ ਆਂਦੀ ਸੀ ਵੀ ਉਹਨੇ ਸਿਆਪਾ ਪਾਉਣਾ ਮੇਰੇ ਨਾਲ।
ਮੈਂ ਕਿਹਾ ਪਰ ਮੇਰੇ ਵੱਲੋਂ ਸਾਰੇ ਰੱਖ ਜੋ, ਠੀਕ ਆ ਨਾ, ਰੱਖ ਲਓ।
ਸਾਰੇ ਰੱਖ ਜੋ ਇੱਥੇ।
ਮੈਨੂੰ ਦੋ ਮੇਰਾ ਕੂਕਰ ਦੋ।
ਪ੍ਰੀਤ ਆ ਇੱਧਰ, ਭਾਂਡੇ ਦਵਾਂ ਤੈਨੂੰ, ਆ ਜਾ।
ਜਿਹੜੇ ਮੇਰੇ ਚੀਜ਼ਾਂ ਦੀਆਂ ਪੈਸਾ ਉਹ ਨਹੀਂ ਮੈਂ ਦੇਣੀਆਂ। ਨਾ ਹੁਣ ਤੇ ਪ੍ਰੀਤ ਬੜੀ ਮਿੱਠੀ ਲੱਗਦੀ ਤੁਹਾਨੂੰ।
ਹਾਂਜੀ ਮੰਮੀ।
ਆ ਆ ਵੇ, ਆ ਤੇ ਆ ਮੇਰੇ ਭਾਂਡੇ ਆ, ਠੀਕ ਆ?
ਹੂੰ।
ਆ ਦੋ ਆ, ਆ ਇੱਕ ਇਹਨੂੰ ਦੇਤੀ ਆ, ਇੱਕ ਮੈਂ ਤੈਨੂੰ, ਆ ਕੁੱਕਰ ਇਹਨੂੰ, ਆ ਪਤੀਲਾ ਇਹਨੂੰ ਮੈਂ ਦੇ ਦਿੱਤਾ ਵਾ।
ਨਹੀਂ, ਕੂਕਰ ਮੇਰਾ ਵਾ, ਪਤੀਲਾ ਉਹਨੂੰ ਦੋ। ਕੂਕਰ ਮੈਂ ਮੇਰਾ ਉਹ ਚੰਗਾ ਭਾਂਡਾ ਨਹੀਂ ਨਹੀਂ ਮੈਨੂੰ ਵਿੱਚ ਅੱਧੇ ਮੇਰੇ ਪੈਸੇ ਪੈਸੇ।
ਐਵੇਂ ਕੁੱਕਰ ਮੇਰਾ, ਮੈਂ ਪੈਸੇ ਪਾ ਕੇ ਲਿਆਈ ਆ।
ਕੂਕਰ ਮੈਂ ਲੈਣਾ, ਇਹਨੂੰ ਪਤੀਲਾ ਦੋ।
ਤੂੰ ਫੜ ਭਾਂਡੇ ਆਪਣੇ, ਚੱਲ।
ਨਹੀਂ ਮੈਂ ਇਹ
ਆਹ ਭਾਂਡੇ ਨੂੰ ਪਰੇ ਹੋ, ਮੈਂ ਛਾਣਨੇ ਤੇ ਭਾਂਡੇ ਵੰਡਾਂ।
ਨਹੀਂ, ਆਹ ਕੂਕਰ ਨਹੀਂ ਮੈਂ ਦੇਣਾ। ਨਾਲੇ ਮੇਰੇ ਜਿਹੜੇ ਭਾਂਡੇ, ਮੈਂ ਨਹੀਂ ਕੂਕਰ ਦੇਣਾ।
ਦੀਦੀ ਮੈਨੂੰ ਉਹ ਕੁੱਕਰ ਮੈਨੂੰ ਦੇ ਦਿਓ, ਤੁਹਾਡੇ ਕੋਲ ਪਤੀਲਾ ਤਾਂ ਹੈਗਾ ਵਾ।
ਤੁਸੀਂ ਪਤੀਲਾ ਲੈ ਲਓ, ਮੈਂ ਪਤੀਲਾ ਨਹੀਂ ਲੈਣਾ। ਕੂਕਰ 'ਚ ਮੇਰੇ ਅੱਧੇ ਪੈਸੇ ਪਏ ਸੀ ਚੰਗੇ।
ਜੋ ਮਰਜ਼ੀ ਬਕਵਾਸ ਕਰਦੀ ਕਰਨ ਦੇ, ਜਦੋਂ ਤੈਨੂੰ ਭਾਂਡੇ ਮੈਂ ਵੰਡ ਕੇ ਦਿੰਦੀ ਫਿਰ ਕਾਹਤੋਂ ਰੌਲਾ?
ਕਿਉਂ, ਕਾਹਦੇ ਵਾਸਤੇ? ਜਿਹਦੇ ਵਿੱਚ ਮੇਰੇ ਪੈਸੇ ਮੈਂ ਉਹ ਕਾਹਦੇ ਵਾਸਤੇ ਦੇਵਾਂ?
ਆ ਫੜ, ਆ ਫੜ ਪਤੀਲਾ, ਚੱਲ ਫੜ।
ਆਹ ਕੀ ਚਤਰਾਈ ਹੋਈ ਹੈ ਫਿਰ? ਸਾਰੇ ਚੁੱਕ ਕੇ ਲੈ ਜਾਓ ਫਿਰ। ਹੈਂ, ਮੈਂ ਵੀ ਇੱਥੇ ਚਾਰ ਬੰਦੇ ਇਕੱਠੇ ਕਰੂੰਗੀ ਵੀ ਇਦਾਂ ਕਾਹਦੇ ਵਾਸਤੇ ਕੂਕਰ ਨਹੀਂ ਮੈਂ ਦੇਣਾ।
ਲੈ ਚੱਲ।
ਆ ਫੜਾਓ ਮੰਮੀ, ਮੈਂ ਜਾਵਾਂ ਸਬਜ਼ੀ ਧਰਨੀ, ਮੇਰੇ ਕੋਲ ਵੇਲਾ ਹੁੰਦੇ ਆ।
ਆਹ ਤੇ ਕਾਣੀ ਵੰਡ ਹੋ ਗਈ ਨਾ,
ਖਲੋ ਜਾ ਪੁੱਤ, ਵੰਡ ਲੈਣ ਤੇ ਕਾਹਲੀ ਕਿਉਂ ਪੈਂਦੀ?
ਆਹ ਤੇ ਕਾਣੀ ਵੰਡ ਹੋ ਗਈ ਨਾ।
ਕਹਾਣੀ ਵੰਡ ਤੇਰੀ, ਜਿਹੜੀਆਂ ਕਹਾਣੀਆਂ ਵੰਡਣ ਲੱਗੀ।
ਆਹ ਸਾਰੇ ਚੁੱਕ ਕੇ ਲੈ ਜਾਓ। ਉਦੋਂ ਤੇ ਮੈਂ ਵੀ ਪੁੱਤਾਂ 'ਚ ਵੰਡੀਆਂ ਪਾਉਣੀਆਂ,
ਆ ਮੈਂ ਆਪਣੇ ਪੋਤਰਿਆਂ ਲਈ ਲਿਆਈ ਹਾਂ ਪਲੇਟ, ਉੱਥੇ ਰੱਖ।
ਵੰਡੀਆਂ ਪੈ ਹੀ ਗਈਆਂ। ਤੇ ਕਿਉਂ ਤੇ ਇਹਦੇ ਪੁੱਤਰ ਜਿਹੜੇ ਮੇਰੀਆਂ ਕੁੜੀਆਂ ਨਾ ਖਾਣਗੇ ਵਿੱਚ ਹੈ? ਉਹ ਨੀ ਤੁਹਾਡੀਆਂ ਪੋਤਰੀਆਂ, ਮੈਂ ਉੱਥੋਂ ਲੈ ਕੇ ਆਈ ਹਾਂ।
ਆ ਵੀ
ਇਹ ਕਾਣੀਆਂ ਵੰਡਾਂ ਹੁਣ ਤੇ ਪੁੱਤਾਂ 'ਚ ਵੰਡੀਆਂ ਪਾ ਹੀ ਦਿੱਤੀਆਂ ਹੈ।
ਅਰੇ ਤੇ ਕੋਲੀ ਵੀ ਮੇਰੇ ਤੋੜਤੀ।
ਜਦੋਂ ਮੈਂ ਨਹੀਂ ਉਦੋਂ ਮੈਂ ਕਿਵੇਂ ਆਪਣੇ ਪੁੱਤਾਂ 'ਚ ਵੰਡੀਆਂ ਪਾ ਲਾਂ?
ਚੱਲ ਚੁੱਕ ਪੁੱਤ ਭਾਂਡੇ, ਆ ਮੈਨੂੰ ਫੜਾ।
ਖਚਰੇ ਹੋ ਤੁਸੀਂ ਸਾਰੇ ਖਚਰੇ। ਮੇਰੇ ਕੁੱਕਰ ਨੂੰ ਨਾ ਹੱਥ ਲਾਈ ਨੀ ਪ੍ਰੀਤ, ਮੈਂ ਦੱਸਾਂ, ਮੇਰੇ ਕੁੱਕਰ ਨੂੰ ਨਾ ਹੱਥ ਲਾਵੀਂ।
ਮੈਂ ਸਬਜ਼ੀ ਕੱਟ ਧਰਨੀ ਆ ਤਸਲੇ 'ਚ, ਐਵੇਂ ਕਮਲੇ 'ਚ ਧਰ ਲਾ, ਮੈਂ ਉਹ ਕਮਲੇ 'ਚ ਧਰ ਪੇਕਿਆਂ ਤੋਂ ਲੈ ਆ
ਤਸਲੇ 'ਚ ਧਰ ਲਾ। ਕਿਉਂ, ਪੇਕੇ ਤੋਂ ਲੈ ਆ, ਲੱਗ ਗਈ ਆ। ਉਹ ਇੱਕ ਮਿੰਟ,
ਇਹ ਕੂਕਰ ਤੇ ਮੈਂ ਲਿਆਂਦਾ, ਉਹਨੂੰ ਪੇਕਿਆਂ ਦੇ ਕਾਹਦੇ ਮਿਹਣੇ ਮਾਰਦੀ? ਕੂਕਰ ਤੇ ਮੈਂ ਲਿਆਂਦਾ ਵਾ।
ਕਿਉਂ ਕੁੱਕਰ 'ਚ ਮੇਰੇ ਪੈਸੇ ਪੈਸੇ ਜਦੋਂ ਆਪਾਂ ਲੈਣ ਗਏ। ਮੇਰਾ ਕੁੱਕਰ ਨਾ ਖੜੀ, ਮੇਰਾ ਕੁੱਕਰ ਨਾ, ਮੈਂ ਤੈਨੂੰ ਕਹਿੰਦਾ ਪ੍ਰੀਤ ਕਰੀ।
ਮੈਂ ਤੈਨੂੰ ਛੱਡਦੀ ਨਹੀਂ ਫਿਰ ਐਵੇਂ ਮੈਂ ਕਿੱਦਾਂ ਦੀਆਂ ਲੜਾਈ ਵਧੂਗੀ।
ਨਹੀਂ ਨਹੀਂ, ਮੈਂ ਨਹੀਂ ਕੁੱਕਰ ਨਹੀਂ ਮੈਂ ਦੇਣਾ ਬਸ।
ਨੀ ਭੈਣਾ, ਕੂਕਰ ਕਿੰਨਾ ਮੈਂ ਲਿਆ ਕੇ ਦਿੱਤਾ, ਜਿਹੜਾ ਤੇਰਾ ਕੂਕਰ ਸੀ ਤੇ ਖਰਾਬ ਹੋ ਗਿਆ ਸੀ।
ਤੇ ਜਿਹਦੇ ਮੇਰੇ ਵਿੱਚ ਪੈਸੇ ਪੈਸੇ
ਮੈਂ ਜਾਵਾਂ, ਮੈਂ ਸਬਜ਼ੀ ਧਰਨੀ ਹੈ, ਮੇਰੇ ਨਿਆਣੇ ਨਿੱਕੇ ਉੱਠ ਪੈਣਾ ਉਹਨਾਂ
ਤੇ
ਓਦਾਂ ਨਾ
ਨੇ।
ਫਿਰ ਸਾਰੇ ਲੈ ਲਓ।
ਪੰਮੋ, ਮੈਂ ਤੈਨੂੰ ਏਡੀ ਮਾੜੀ ਨਹੀਂ ਸੀ ਸਮਝਿਆ ਜਿੱਡੀ ਤੂੰ ਮਾੜੀ ਬਣ ਗਈ।
ਤੇ ਮੈਂ ਵੀ ਨਹੀਂ ਤੁਹਾਨੂੰ ਇੰਨਾ ਮਾੜਾ ਸਮਝਿਆ ਸੀ। ਜਦੋਂ ਮੈਂ ਆਖਿਆ ਉਦੋਂ ਤੂੰ ਆਖਿਆ ਮੈਂ ਪੁੱਤਾਂ 'ਚ ਵੰਡੀਆਂ ਨਹੀਂ ਪਾਉਣੀਆਂ। ਹੁਣ ਕਿੱਦਾਂ ਤੁਹਾਡੇ ਕੋਲ ਵੰਡੀਆਂ ਪੈ ਗਈਆਂ?
ਤੇ ਵੰਡੀਆਂ ਫਿਰ ਪਾਉਣੀਆਂ ਹੀ ਪੈਣੀਆਂ, ਜਦੋਂ ਤੂੰ ਮੈਨੂੰ ਚਾਹ ਰੋਟੀ ਦਿੱਤੀ, ਮੈਂ
ਉਦੋਂ ਨਾ ਪਈ ਤੇ
ਦੀਦੀ
ਵੰਡੀਆਂ ਪਾਉਣੀਆਂ
ਮੈਂ ਆਪੇ ਪੈਂਦੀ ਨਾ ਜਿਸ ਕਰ ਉਹ ਤਾਂ ਮੈਨੂੰ ਪਤਾ।
ਆ ਸਾਂਝੇ ਭਾਂਡੇ ਆ ਇਹ
ਹੁਣ ਤਾਂ ਬਹੁਤ ਤੈਨੂੰ ਕਾਲਜੇ ਠੰਡ ਪੈਂਦੀ ਹੋਣੀ ਤੇਰੀ, ਹਨਾ?
ਮੇਰੇ ਤੇ ਉਦੋਂ ਦੀ ਪਈ ਜਦੋਂ ਤੂੰ ਲੜੇ।
ਹੁਣ ਤੇ ਬਹੁਤ ਕਾਲਜੇ ਠੰਡ ਪੈਂਦੀ ਵੀ ਸੱਸ ਮੇਰੇ ਵੱਲ ਦੀ ਗੱਲ ਕਰਦੀ ਹੈ।
ਤੂੰ ਕਰਦਾ ਮੈਂ ਬਹੁਤੀਆਂ ਗੱਲਾਂ ਨਹੀਂ ਸੁਣਨੀਆਂ ਤੇਰੀਆਂ।
ਹੈਂ? ਹੁਣ ਤੇ ਬਹੁਤ ਜਿੰਨੀ ਤੂੰ ਚਲਾਕ ਵਾ ਨਾ,
ਇਹ 200 ਰੁਪਈਆ ਦੇ ਦੇਣਾ ਆਪਾਂ, ਤੇਰਾ 200 ਰੁਪਈਏ ਦਾ ਕੁੱਕਰ ਇਹਦੇ ਚ ਪਿਆ ਸੀਗਾ, 200 ਦੇ ਦਾਂਗੇ।
ਦੇ ਦਾਂਗੇ ਤੇ 200 ਮੱਥੇ ਮਾਰਾਂਗੇ ਤੇਰੇ।
ਮੈਂ ਤੁਹਾਨੂੰ 200 ਦੇ ਦੇਣੀ। ਨਹੀਂ, ਮੈਂ ਕੁੱਕਰ ਨਹੀਂ ਦੇਣਾ।
ਨਹੀਂ ਨਹੀਂ, ਸਾਡਾ ਕੁੱਕਰ ਦੇ ਲੈ, ਇਹ ਤਾਂ ਨਜਾਇਜ਼ ਹੀ ਲੜਾਈ।
ਨਹੀਂ, ਮੈਂ ਕੁੱਕਰ ਨਹੀਂ ਦੇਣਾ ਆਪਣਾ।
ਆ ਫੜ, ਵਾਟਰ ਕੂਲਰ ਵੀ ਮੈਂ ਨਵਾਂ ਲਿਆਈ ਮੈਂ ਚੁੱਕਾ।
ਹੁਣ ਮੈਂ ਹੀ ਪਾਣੀ ਠੰਡਾ ਕਾਹ ਚ ਪੀਣਾ? ਅੱਗੇ ਜਿਹੜਾ ਉਹ ਦੂਜੇ ਅੰਦਰ ਇਹਨਾਂ ਦਾ।
ਚੱਲ।
ਹੈਂ, ਉਹ ਨਹੀਂ ਲੈਣਾ?
ਜਦੋਂ ਮਰਜ਼ੀ ਤੇ ਮਰਜ਼ੀ।
ਕਿੱਡੀਆਂ ਚਲਾਕ ਜਨਾਨੀਆਂ ਇਹ ਦੋਵੇਂ ਨਿਕਲੀਆਂ। ਮੈਂ ਤਾਂ ਘਰ ਹੀ ਛੱਡ ਜਾਣਾ, ਮੈਂ ਪੱਕਾ ਹੀ ਛੱਡ ਜਾਣਾ। ਸਾਂਭਿਓ ਸਾਰਾ ਕੁਛ ਹੀ ਸਾਂਭਿਓ, ਮੈਂ ਆਪਣੀਆਂ ਕੁੜੀਆਂ ਲੈ ਜਾਣੀਆਂ।
ਜਾਣ ਵਾਲੀ ਬਾਂਹ ਆਈ ਤਾਂ ਤੈਨੂੰ ਗਲੋਂ ਲਾਉਣ ਨਹੀਂ।
ਹੈਂ? ਸਾਰੇ ਹੀ ਸਾਂਭ ਲਈਂ, ਨਾਲੇ ਲੋਕੀ ਨਾ ਪਾਉਣ, ਮੈਂ ਸਾਰੇ ਡੇਰੇ ਲਾਗੇ ਲਾਗੇ ਦੱਸ ਕੇ ਜਾਣਾ।
ਆ ਨਿੱਕੇ ਨਿੱਕੇ ਭਾਂਡੇ ਤੇ ਮੇਰੇ ਤੋਂ ਬਥੇਰੇ ਆ, ਕੁੱਕਰ ਲਓ
ਨਹੀਂ, ਆ ਫੜ, ਜਦੋਂ ਮੈਂ ਲਿਆਂਦੇ ਮੱਸਿਆ ਚ ਤੇ ਫਿਰ ਕਿਹੜੀ ਗੱਲ ਵਾ?
ਹੈਂ? ਸਾਰੇ ਲੈ ਜਾ ਖਾਲੀ। ਹੁਣ ਤਾਂ ਬੜੀਆਂ ਵੰਡੀਆਂ ਪੈਣ ਡਈਆਂ ਵਾ, ਮੈਂ ਵੀ ਕਰਦੀ ਇਹਨਾਂ ਰਾਤ ਨੂੰ ਗੱਲ।
ਕੁੱਕਰ ਵੀ ਮੈਂ ਲਿਆਉਂਦੀ।
ਨਹੀਂ, ਕੁੱਕਰ ਨਹੀਂ ਮੈਂ ਦੇਣਾ, ਕੁੱਕਰ ਨਹੀਂ ਮੈਂ ਦੇਣਾ ਬਸ।
ਕੁੱਕਰ ਫੜਾ।
ਕੁੱਕਰ ਨਹੀਂ ਮੈਂ ਦੇਣਾ, ਪਰ ਮੈਨੂੰ ਭੰਨਣਾ ਕਿਉਂ ਨਾ ਪਏ, ਕੁੱਕਰ ਨਹੀਂ ਮੈਂ ਦੇਣਾ। ਕੁੱਕਰ ਨਹੀਂ, ਕੁੱਕਰ ਨਾ ਮੇਰੇ ਨੂੰ ਹੱਥ ਲਾਇਓ, ਮੈਂ ਤੁਹਾਨੂੰ ਕਿਹਾ ਵੀ ਕੁੱਕਰ ਮੇਰਾ ਵਾ।
ਮੈਂ ਤੈਨੂੰ ਕਿਹਾ ਜਿਹੜਾ ਮੇਰਾ ਵਾ ਤੇ ਮੈਂ ਹੀ ਦੇਣਾ।
ਕੁੱਕਰ 'ਚ ਮੇਰੇ ਪੈਸੇ ਪਏ, ਮੈਂ ਤੇਰੇ 200 ਰੁਪਈਆ ਕੱਢ ਦੂੰ।
ਨਹੀਂ, 200 ਮੈਂ ਤੈਨੂੰ ਦੇ ਦੂੰਗੀ, ਮੈਂ ਨਾ ਉਹਨੂੰ ਨਿਆਣੀ ਵਿਚਾਰੀ ਨੂੰ ਸਬਜ਼ੀ ਧਰਨੀ, ਉਹਨੇ ਕੱਚ ਧਰਨੀ, ਤੂੰ ਤਾਂ ਧਰ ਲਈ ਆ।
ਅੱਛਾ, ਕਰ ਜਿੱਚ ਮਰਜ਼ੀ ਧਰ ਲੈ ਹੈ, ਹੁਣ ਉਹ ਤੁਹਾਨੂੰ ਨਿਆਣੀ ਦਿਖਦੀ ਹੈ। ਹੈਂ? ਮੈਂ ਹੁਣ ਸਿਆਣੀ ਵੇਖ ਲੈਂਦੀ ਹਾਂ।
ਨਾ ਮੇਰੀ ਜਾਨ ਖਾ।
ਉਹ ਤੇ ਮੇਰਾ ਹੁਣ ਤੁਹਾਨੂੰ ਲਿਆ ਨੀ। ਇੰਨਾ ਚਿਰ ਤੁਸੀਂ ਉਹਦੇ ਪੜਨੇ, ਮੈਂ ਸਾਰੇ ਡੇਰੇ ਤੇ ਭੰਡ ਕੇ ਜਾਊ, ਮੈਂ ਪੱਕਾ ਨਹੀਂ ਆਉਣਾ।
ਛੱਡ ਕੁੱਕਰ।
ਕੁੱਕਰ ਛੱਡ ਦੇ, ਮੈਂ ਤੈਨੂੰ ਆਨੀ, ਮੈਂ ਜਿਗਰ ਲੱਤਾਂ ਬਾਹਾਂ ਤੇਰੀਆਂ ਅੱਗੇ ਤੇ ਮੈਂ ਮੱਥਾ ਪਾੜਿਆ, ਉਹ ਲੱਤ ਤੋੜ ਕੇ ਘੱਲੀ ਹੁੰਦੀ, ਆਪੇ ਨੇ ਇੱਥੇ ਆਉਣ ਜੋਗੀ ਰਹਿੰਦੀ।
ਇੰਨਾ ਬਕਵਾਸ ਨਾ ਕਰ, ਮਾਰ ਕੇ ਮੁੱਕੀ ਨਾਸਾਂ ਪਾੜ ਦੂੰ, ਪੇਕੇ ਜਾਂਦੇ ਬੈਠੀ ਰਵੇਂਗੀ।
ਮੇਰੀਆਂ ਕਾਹਦੇ ਵਾਸਤੇ ਨਾਸਾਂ ਪਾੜੇਂਗੀ?
ਭੌਂਕਦੀ ਕੁੱਤੇ ਵਾਂਗੂ, ਮੈਂ ਸਗੋਂ ਹਲੇਮੀ ਨਾਲ ਵਰਤਦੀ ਤੇ ਤੂੰ ਸਗੋਂ ਜ਼ਿਆਦਾ
ਆ ਚੰਗੀ ਹਲੇਮੀ, ਇਹੋ ਜਿਹੀ ਹਲੇਮੀ ਵਾਲੀ ਸੱਸ ਤੇ ਮੈਂ ਨੀ ਘਰ ਘਰ ਰੱਬ ਦਵੇ।
ਤੇਰੇ ਘਰ ਜਦੋਂ ਫਿਰ ਮੈਂ ਬੰਦਿਆਂ ਤਰ੍ਹਾਂ ਵੰਡਣ ਲੱਗੀ ਹਾਂ ਭਾਂਡੇ ਤੇ ਮੈਨੂੰ ਵੰਡ ਲੈਣ ਦਿੰਦੀ।
ਤੇ ਨਹੁੰ ਬਸ। ਮੇਰਾ ਕੁੱਕਰ 'ਚ ਪੈਸੇ ਪਏ, ਮੈਂ ਬਾਕੀ ਗੱਲ ਬੋਲੀ, ਕੁੱਕਰ 'ਚ ਮੇਰੇ ਪੈਸੇ ਪਏ ਸੀ।
ਸਾਰੀ ਉਮਰ ਤੇਰਾ ਮੈਂ ਇੰਨਾ ਸਿਆਪਾ ਕਰ ਛੱਡਿਆ, ਤੇਰਾ
ਮੈਂ ਸਿਆਪਾ ਕਰ ਛੱਡਿਆ, ਇੰਨਾ ਇੰਨਾ ਮੇਰੇ ਪੇਕਿਆਂ ਦਾ ਖਾ ਛੱਡਿਆ, ਪੰਮੋ ਆਹ ਸੂਟ ਲੈ
ਛੱਡਿਆ, ਪੇਕੇ ਕਿਤੇ ਰਹਿਣ ਕਿਤੇ ਮਹਾਰਾਜ ਪਟਿਆਲੇ।
ਪੇਕੇ 36 ਵਾਰ ਮੈਂ ਤੇਰੇ ਸੂਟ ਮੋੜ ਕੇ ਆਉਂਦੀ ਰਹੀ ਉੱਥੇ।
36 ਵਾਰੀ ਪੇਕੇ। ਸੱਦ ਆਪਣੀ ਮਾਂ ਨੂੰ, ਮੈਂ ਕਰਾ ਦੇਣਾ ਗੱਲ।
ਐਵੇਂ ਦੀ ਸੱਸ ਕਾਹਦੇ ਵਾਸਤੇ ਸੱਦਾਂ?
ਸੱਦ ਆਪਣੀ ਮਾਂ ਨੂੰ, ਮੈਂ ਕਰਾ ਦੇਣਾ ਗੱਲ।
ਮੈਂ ਜੋ ਕੀ ਗੱਲ ਕਰਨੀ, ਮੈਂ ਆਪਣੀ ਮਾਂ ਨੂੰ ਕਾਹਦੇ ਵਾਸਤੇ ਲਿਆਵਾਂ ਵਿੱਚ?
ਸੱਦਾਂ ਤੂੰ ਆਪਣੀ ਮਾਂ ਨੂੰ।
ਉਹਦੀ ਵੀ
ਪੇਕੇ, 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 ਪੇਕੇ ਕੰਜਰਾਂ ਵੀ ਲੈ ਕੇ ਚੱਲੀ ਤੁਹਾਡੀ।
ਉਹਦੀ ਤਾਂ ਤੇ ਲੈ ਕੇ ਹੀ ਆਉਂਗੀ।
ਲੈ ਕੇ ਆਵੀਂ।
ਲੈ ਕੇ ਆਉਂਗੀ। ਮੈਂ ਆਉਣਾ ਹੀ ਨਹੀਂ, ਮੈਂ ਆਉਣਾ ਹੀ ਨਹੀਂ ਇੱਥੇ।
ਨਾ ਆਵੀਂ, ਦਫਾ ਹੋ,
ਪੱਲੇ ਸੱਦ ਪੈਰੀਂ ਹੱਥ ਲਾ ਕੇ ਨਾ ਲਿਆਂਦਾ ਤੇ ਤਾਂ ਆਖੀਂ।
ਮੇਰੀ ਲਿਆਂਦੀ ਜੁੱਤੀ।
ਤੂੰ ਮੈਂ ਕਿਹਾ ਨੱਕ ਰਗੜ ਕੇ ਲਿਆਵੇਂਗੀ ਮੈਨੂੰ, ਮੈਂ
ਨੱਕ ਰਗੜ ਕੇ ਲਿਆਉਂਗੀ ਕਿ ਤੇਰੇ ਕੋਲੋਂ ਮੇਰੇ ਬਾਹਾਂ ਆਕੜੀਆਂ, ਮੈਂ ਤੇਰਾ ਨੱਕ ਰਗੜ ਕੇ ਤੈਨੂੰ ਰੋਜ਼ ਦਿਹਾੜੀ ਤਾਂ ਮੈਂ ਨਾ ਬਹੁਤੀ ਭੌਂਕ ਨਾ।
ਹਾਂ, ਮੈਂ ਕਿਹਾ ਤੂੰ ਸਾਰਾ ਕੁਝ ਸਾਂਭੇਂਗੀ ਨਾ ਜਦੋਂ ਉਹਨੇ ਚਾਰ ਕੁ ਦਿਨ ਵਾ, ਉਹਨੇ ਮੇਰੇ ਤੋਂ ਵੀ ਠੀਕ ਹੈ ਨਾ?
ਚੱਲੀ ਮੈਂ।
ਮੇਰੇ ਤੋਂ ਤਾਂ ਮੱਥਾ ਹੀ ਪੜਵਾਇਆ ਤੇ ਲੱਤਾਂ ਤੜਵਾਵੇਂਗੀ ਹੁਣ।
ਤੇ ਤੂੰ ਮੇਰੇ ਕੋਲ ਅੱਖਾਂ ਪੜਵਾਵੇਂਗੀ?
ਅੱਛਾ, ਚੱਲ ਨਿਕਲ ਜਾ ਮੇਰੇ ਕੋਲ ਜੇ ਬਣੀ ਵੱਡੀ ਸਿੱਧੀ। ਇਹੋ ਜਿਹੀ ਸੱਸ ਤੇ ਰੱਬ ਕਿਸੇ ਨੂੰ ਨਾ ਦਵੇ। ਪੁੱਠੀਆਂ ਵੰਡੀਆਂ ਪਾਉਣੀ ਆ ਗਈ ਆ।